ਮੁੱਖ ਮੰਤਰੀ ਸਾਹਿਬ ਪੰਜਾਬ ਲਈ ਚੰਗੇ ਕੰਮ ਕਰ ਰਹੇ ਨੇ, ਪੰਜਾਬ ਦੇ ਹੱਕ 'ਚ ਕੰਮ ਕਰ ਰਹੇ ਨੇ, ਤਾਂ ਜ਼ਰੂਰ ਤੁਸੀਂ ਆਪਦੀ ਵੋਟ ਹੈ ਜਿਹੜੀ ਉਹ ਝਾੜੂ ਦੇ ਨਿਸ਼ਾਨ ਤੇ ਪਾ ਕੇ ਆਇਓ। ਤੁਸੀਂ ਸਾਰੇ ਜਾਣਦੇ ਹੋ ਕਿ ਮਗਰਲੇ ਤਿੰਨ ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ 'ਚ, ਤੇ ਤਿੰਨ ਸਾਲ ਹੋ ਗਏ ਮੁੱਖ ਮੰਤਰੀ ਸਾਹਿਬ ਵੀ ਮਿਹਨਤ ਕਰਦੇ ਨੇ ਕਿ ਮੈਂ ਪੰਜਾਬ ਨੂੰ ਕਿਵੇਂ ਦੁਬਾਰਾ ਰੰਗਲਾ ਪੰਜਾਬ ਬਣਾ ਸਕਾਂ, ਮੇਰੇ ਜਿਹੜੇ ਬੱਚੇ ਨੇ, ਜਿਹੜੀ ਨੌਜਵਾਨ ਪੀੜ੍ਹੀ, ਉਹ ਕਿਵੇਂ ਪੰਜਾਬ 'ਚ ਹੀ ਰਹਿ ਕੇ ਕੰਮ ਕਰ ਸਕੇ। ਤੁਸੀਂ ਦੇਖਿਆ ਹੋਊਗਾ, ਜਿਵੇਂ ਸ਼ੀ ਵਾਸ ਟੈਲਿੰਗ ਅਸ ਕਿ ਅ, ਇੱਥੇ ਨੌਕਰੀਆਂ ਹੋਣ, ਸਾਨੂੰ we want empowerment specially ladies ਲਈ, ਤਾਂ ਪਚਵੰਜਾ ਹਜ਼ਾਰ ਤੋਂ ਵੱਧ ਗਵਰਨਮੈਂਟ ਜੌਬਸ ਨੇ ਜਿਹੜੀਆਂ ਉਹ ਸਰਕਾਰ ਹੁਣ ਤੱਕ ਪ੍ਰੋਵਾਈਡ ਕਰ ਚੁੱਕੀ ਹੈ, ਐਂਡ that to ਬਿਲਕੁਲ ਆਮ ਪਰਿਵਾਰਾਂ ਨੂੰ। ਕੋਈ ਸਿਫਾਰਿਸ਼ ਨਹੀਂ ਚੱਲੀ, ਕੋਈ ਰਿਸ਼ਵਤ ਨਹੀਂ ਚੱਲੀ, ਸਿਰਫ ਇੱਕ ਚੀਜ਼ ਚੱਲੀ ਹੈ, that is merit criteria, ਕਿ ਜਿਹੜਾ ਬੱਚਾ ਐਗਜ਼ਾਮ ਕਲੀਅਰ ਕਰਦਾ ਹੈ ਮੈਰਿਟ ਦੇ ਆਧਾਰ ਤੇ, ਤੇ ਉਹਨੂੰ ਉਹ ਨੌਕਰੀ ਮਿਲ ਜਾਂਦੀ ਹੈ। ਤੇ I am very proud to tell you ਕਿ ਮੇਰੇ ਨਾਲ ਦੇ ਕਈ ਡਾਕਟਰਸ ਵੀ ਅੱਜ ਗਵਰਨਮੈਂਟ ਜੌਬ ਲੈ ਕੇ ਪੰਜਾਬ ਦੀ ਸੇਵਾ ਕਰ ਰਹੇ ਨੇ, ਜਸਟ because ਉਹ ਕਿਸੇ ਸਿਫਾਰਿਸ਼ ਤੇ ਨਹੀਂ ਲੱਗੇ, ਜਸਟ ਕਿ ਉਹਨਾਂ ਦਾ ਕ੍ਰਾਈਟੇਰੀਆ ਸੀਗਾ, they were in the merit list. ਸੋ ਮੁੱਖ ਮੰਤਰੀ ਸਾਹਿਬ ਸੇਵਾ ਕਰ ਰਹੇ ਨੇ। ਜਿਵੇਂ ਬਿਜਲੀ ਦੇ ਬਿੱਲ ਪੁਰਾਣੀਆਂ ਸਰਕਾਰਾਂ 'ਚ ਹਜ਼ਾਰਾਂ, ਦਸ ਦਸ ਹਜ਼ਾਰ, ਵੀਹ ਵੀਹ ਹਜ਼ਾਰ ਦੇ ਆਮ ਘਰਾਂ ਨੂੰ ਬਿੱਲ ਆਉਂਦੇ ਸੀ। ਸੋ ਮੁੱਖ ਮੰਤਰੀ ਸਾਹਿਬ ਨੇ ਸੋਚਿਆ ਕਿ ਜੇ ਮੈਂ ਬਿਜਲੀ 'ਚ ਰਿਆਇਤ ਕਰਨੀ ਹੈ ਤਾਂ ਮੈਂ ਬਿਨਾਂ ਪਾਰਸ਼ੈਲਿਟੀ ਤੋਂ ਕਰਾਂ, ਮੈਂ ਕੋਈ ਜਾਤ ਪਾਤ ਦੇ ਜਾਂ ਧਰਮ ਦੇ ਆਧਾਰ ਤੇ ਭੇਦਭਾਵ ਨਹੀਂ ਕਰਨਾ ਚਾਹੁੰਦਾ, because ਸਾਡੀ ਪਾਰਟੀ ਬੜੀ ਸੈਕੂਲਰ ਪਾਰਟੀ ਆ। ਨਾ ਅਸੀਂ ਕਦੇ ਜਾਤ ਪਾਤ ਦੇ ਆਧਾਰ ਤੇ ਵੋਟ ਮੰਗੀ ਹੈ, ਨਾ ਅਸੀਂ ਕਦੇ ਧਰਮ ਦੇ ਆਧਾਰ ਤੇ ਵੋਟ ਮੰਗੀ ਹੈ। ਅਸੀਂ ਹਮੇਸ਼ਾ ਵੋਟ ਦੀ ਅਪੀਲ ਜੇ ਕਰਦੇ ਹਾਂ ਤਾਂ ਇੱਕ ਗੱਲ ਕਹਿੰਦੇ ਆ ਕਿ ਜੇ ਤੁਹਾਨੂੰ ਆਮ ਆਦਮੀ ਪਾਰਟੀ ਦੇ ਕੰਮ ਚੰਗੇ ਲੱਗਦੇ ਤਾਂ ਵੋਟ ਪਾਇਓ। ਸੋ ਤੁਸੀਂ ਦੇਖਿਆ ਹੋਊਗਾ ਕਿ ਛੇ ਸੌ ਯੂਨਿਟ ਬਿਜਲੀ ਹੈ ਜਿਹੜੀ ਉਹ ਹਰ ਘਰ ਨੂੰ ਮਿਲ ਰਹੀ ਹੈ, ਤਾਂ ਬਿਨਾਂ ਕਿਸੇ ਵਿਤਕਰੇ ਤੋਂ, ਪਾਰਸ਼ੈਲਿਟੀ ਤੋਂ ਮਿਲ ਰਹੀ ਹੈ। ਕੋਈ ਵੀ ਇਨਸਾਨ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਬਿਜਲੀ ਦਾ ਬਿੱਲ ਜ਼ਿਆਦਾ ਆ ਰਿਹਾ ਜਾਂ ਘੱਟ ਆ ਰਿਹਾ। It's equal for everyone. ਤੁਸੀਂ ਜੇ ਐਜੂਕੇਸ਼ਨ ਦੀ ਗੱਲ ਕਰੋ ਤੇ you must have seen ਕਿ ਬੜੇ ਸਾਰੇ ਗਵਰਨਮੈਂਟ ਸਕੂਲ ਦੇ ਜਿਹੜੇ ਬੱਚੇ ਨੇ ਉਹ ਅੱਜ ਵਧੀਆ ਵਧੀਆ ਕਾਲਜਸ 'ਚ, ਯੂਨੀਵਰਸਿਟੀਜ਼ 'ਚ ਐਡਮਿਸ਼ਨ ਲੈ ਰਹੇ ਨੇ, because ਉਹਨਾਂ ਨੂੰ ਇਹੋ ਜਿਹੀ ਕੋਚਿੰਗ, ਇਹੋ ਜਿਹੇ ਟੀਚਰਸ ਪ੍ਰੋਵਾਈਡ ਹੋ ਗਏ। ਕਿਉਂਕਿ ਤੁਸੀਂ ਦੇਖਿਆ ਹੋਊਗਾ ਟੀਚਰਸ ਦੀ ਵੀ ਕੋਚਿੰਗ ਹੈ ਜਿਹੜੀ ਉਹ ਸਿੰਗਾਪੁਰ ਜਾ ਕੇ ਲੈ ਰਹੇ ਨੇ। ਸਪੈਸ਼ਲੀ ਥਿੰਕ ਟੈਂਕਸ ਵਰਗੇ, ਫਿਜ਼ਿਕਸ ਵਾਲਾ ਵਰਗੇ ਬੜੇ ਸਾਰੇ ਇੰਸਟੀਚਿਊਟਸ ਨੇ ਜਿਹੜੇ ਆਪਾਂ ਸਰਕਾਰੀ ਸਕੂਲਾਂ 'ਚ ਹਾਇਰ ਕਰਤੇ, ਉਹ ਬੱਚਿਆਂ ਨੂੰ ਉਹ ਕੋਚਿੰਗ ਦੇ ਰਹੇ ਨੇ ਜਿਹੜੇ ਪ੍ਰਾਈਵੇਟਲੀ ਵੀ ਬੱਚਾ ਅਫੋਰਡ ਨਹੀਂ ਕਰ ਸਕਦਾ। ਉਹੋ ਜਿਹੀਆਂ ਕੋਚਿੰਗ ਉਹਨਾਂ ਨੂੰ ਗਵਰਨਮੈਂਟ ਸਕੂਲਸ 'ਚ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ ਸਰਕਾਰ ਵੱਲੋਂ। ਪਿਛਲੇ ਦਿਨੀਂ ਸਾਡੇ ਘਰ 'ਚ ਚੁਤਾਲੀ ਬੱਚੇ, ਚੁਤਾਲੀ ਸਟੂਡੈਂਟਸ ਵਰ there, ਜਿਹੜੇ ਬਿਲਕੁਲ ਆਮ ਘਰਾਂ ਦੇ ਸੀਗੇ। ਜੇ ਤੁਸੀਂ ਉਹਨਾਂ ਦੀ ਗੱਲ ਸੁਣ ਲੈਂਦੇ ਤਾਂ, ਜਿੱਦਾਂ ਅੱਜ ਆਪਾਂ ਇਮੋਸ਼ਨਲ ਹੋ ਹਟੇ ਹਾਂ, ਮੇਰਾ ਵੀ ਸੇਮ ਸਿਨੈਰੀਓ ਸੀ। ਮੈਂ ਬੜੀ ਇਮੋਸ਼ਨਲ ਹੋਈ ਉਹਨਾਂ ਦੀਆਂ ਗੱਲਾਂ ਸੁਣ ਕੇ, ਕਿਉਂਕਿ ਇੰਨੇ ਔਖੇ ਹਾਲਾਤਾਂ ਚੋਂ ਨਿਕਲ ਕੇ ਉਹਨਾਂ ਨੇ ਜੇਈ, ਨੀਟ ਨੀਟ ਵਰਗੇ ਐਗਜ਼ਾਮ ਕ੍ਰੈਕ ਕੀਤੇ, ਜੇਈ ਐਡਵਾਂਸ ਵਰਗੇ ਐਗਜ਼ਾਮ ਕ੍ਰੈਕ ਕੀਤੇ। ਤਾਂ ਇੱਕ ਹੀ ਗੱਲ ਕਹਿ ਰਹੇ ਸੀਗੇ ਕਿ ਇਹ ਸਭ ਕੁਝ ਪੋਸੀਬਲ ਤਾਂ ਹੋਇਆ ਕਿਉਂਕਿ ਸਰਕਾਰ ਨੇ ਆਪਣੀ ਪਾਲਿਸੀ ਚੇਂਜ ਕੀਤੀ ਹੈ ਐਜੂਕੇਸ਼ਨ ਨੂੰ ਲੈ ਕੇ।
ਜਿਹੜੀਆਂ ਪੁਰਾਣੀਆਂ ਪਾਲਿਸੀਜ਼ ਸੱਤਰ ਪਚੱਤਰ ਸਾਲ ਤੋਂ ਚੱਲਦੀਆਂ ਆ ਰਹੀਆਂ ਸੀਗੀਆਂ, ਉਹਨਾਂ ਨੂੰ ਚੇਂਜ ਕਰਨ ਦੀ ਲੋੜ ਸੀਗੀ। ਸੋ ਚੇਂਜ ਆਇਆ ਤਾਂ ਹੀ ਸਾਨੂੰ ਰਿਜ਼ਲਟਸ ਵੀ ਵਿਜ਼ੀਬਲ ਨੇ, ਕਿਉਂਕਿ ਸਰਕਾਰ ਕਰੋੜਾਂ ਰੁਪਇਆ ਖਰਚਦੀ ਹੈ ਤੇ ਉਹਦੀ ਇੱਕ ਹੀ ਮੰਗ ਹੁੰਦੀ ਹੈ ਕਿ ਸਾਡੇ ਬੱਚੇ ਵੀ ਉੱਥੇ ਪਹੁੰਚਣ ਜਿੱਥੇ ਹੋਰ ਸਟੇਟਸ ਦੇ ਬੱਚੇ ਜਾ ਕੇ ਬੈਠੇ ਨੇ। ਉਹੀ ਜੌਬ ਸਾਡੇ ਪੰਜਾਬ ਦੇ ਬੱਚੇ ਲੈਣ ਜਿਹੜੇ ਹੋਰ ਸਟੇਟਸ ਦੇ ਬੱਚੇ ਲੈ ਰਹੇ ਨੇ। ਸੋ ਸਰਕਾਰ ਹਮੇਸ਼ਾ ਇਦਾਂ ਹੀ ਸੋਚਦੀ ਰਹਿੰਦੀ ਹੈ ਕਿ ਪੰਜਾਬ ਦਾ ਭਲਾ ਕਿੱਦਾਂ ਕੀਤਾ ਜਾਵੇ। ਹਮੇਸ਼ਾ ਮੁੱਖ ਮੰਤਰੀ ਸਾਹਿਬ ਦੀ ਸੋਚ ਇਹੀ ਰਹੀ ਹੈ।